ਤੇ ਇਹਦਾ ਕੋਈ ਨਾ ਕੋਈ ਲਾਈਟ ਸਲੇਸ਼ ਸ਼ਾਮ ਨੂੰ ਸੁਪਰਾਂਤ ਕੰਕੀਆਂ ਨੇ ਤਾਂ ਬਾਰੇ ਤੋਂ ਬਿਨਾ ਸਭ ਦੇ ਲਾਈਟ ਸਲੇਸ਼ ਜਲਦੀ ਆਈ ਲੇਕਿਨ ਅੱਜ ਪਹਿਲੀ ਵਾਰ ਹੈ ਕਿ ਤੁਹਾਨੂੰ ਮਿਲ ਸਕਦੇ ਹੋ ਆਪਣੀ ਟੀਵੀ 'ਚ ਪਰ ਫਿਰ ਸਾਹੇ ਜੀ 大丈夫。<noise>

ਬਾਈਟ ਬਾਈਟ ਕੀਤੀ ਕਿ ਇਹਦੀ ਬਾਈਟ ਬਾਈਟ ਕੀਤੀ ਕਿ ਇਹਦੀ ਬਹੁਤ ਡਿਊਟੀ ਕਰ ਰਹੇ ਹੋ ਤੁਸੀਂ ਇਹ ਨਵਿਟੀ ਚਾਹੂੰਗਾ ਜੀ ਇਹ ਜਿਹੜਾ ਬਲੈਕ ਆਊਟ ਕੀਤਾ ਗਿਆ ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ ਅੱਧੇ ਘੰਟੇ ਵਾਸਤੇ ਅੱਧੇ ਘੰਟੇ ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਹੈ ਇਹਦਾ ਸਾਰਾ ਇਹਦਾ ਪ੍ਰੋਸੀਜਰ ਇਹ ਹੈ ਜੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਾ ਜਗਵਣੀ ਜੋ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਇਆ ਕਿੱਥੇ ਪੈ ਕਿੱਥੇ ਨਹੀਂ ਪੈ। ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ ਉਹ ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ ਕਿ ਜੰਗ ਦਾ ਮਾਹੌਲ ਅਗਰ ਬਣ ਜਾਂਦਾ ਹੈ ਤਾਂ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਛ। ਦੇਖੋ ਇਹ ਸਾਰੇ ਦੇਸ਼ਾਂ ਬਸ ਇਹਨਾਂ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ ਠੀਕ ਹੈ ਜੀ। ਤੇ ਅੱਗੇ ਕੀ ਕਰਨਾ ਹੈ ਕੀ ਹੋਣਾ ਹੈ ਇਹ ਤੇ ਪਰਮੇਸ਼ਰ ਜਾਣਦਾ ਜੀ। ਅਕਾਲ ਪੁਰਖ ਜਾਣਦਾ ਜੀ ਸਭ ਕੁਝ ਹੱਥ ਵਸਿਆ। ਤੁਹਾਨੂੰ ਕੀ ਕੀ ਗਾਈਡਲਾਈਨ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਸਬ। ਜੀ। ਦੇਖੋ ਜੀ ਅਸੀਂ ਤਾਂ ਖੜੇ ਆ। ਹੂੰ ਤੇ ਲੈਟਾ ਬੰਦ ਕਰਨ ਦਾ ਆڈر ਐ ਤੇ ਸਾਰੇ ਸਾਰੇ ਸੰਯੋਗਤਾ ਦੇ ਦੁਕਾਨਾਂ ਵਾਲਿਆਂ ਨੇ ਸਾਰੇ ਬੰਦ ਕੀਤੀਆਂ ਨੇ ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰ ਕਰ ਰਹੇ ਨੇ ਕੁਝ ਜਗਾ ਕੇ ਆ ਰਹੇ ਨੇ ਤੇ ਜਿਹੜੇ ਜਗਾ ਕੇ ਆ ਰਹੇ ਉਹਨਾਂ ਨੂੰ ਬੰਦ ਉਹਨਾਂ ਨੂੰ ਬੰਦ ਕਰਨ ਦਾ ਅਟਾਚ ਕੀਤੇ ਆਵਾਜ਼ ਦਿੰਨੇ ਅਸੀਂ ਵੀ ਬੰਦ ਕਰ ਦਿਓ ਉਹ ਬੰਦ ਕਰ ਦਿੰਦੇ ਨੇ ਲੇਕਿਨ ਜਕਤਾ ਜੀ ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ ਕਿ ਲੱਗਦਾ ਨਹੀਂ ਇਹਨਾਂ ਨੂੰ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ ਦੇਖੋ ਜੀ ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਨੇ ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ ਹੁਣ ਇੱਕ ਬੰਦਾ ਨੇ ਇਕੱਲਾ ਕਰ ਸਕੇ ਕੰਟਰੋਲ ਸਾਰੇ ਤੁਸੀਂ ਮੇਰਾ ਸੰਯੋਗ ਦਿਓ ਕਿ ਮੈਂ ਤੁਹਾਡਾ ਸੰਯੋਗ ਦਿਆਂਗਾ ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ ਠੀਕ